Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਗਲੋਬਲ ਸਨਾਤਨ ਸੇਵਾ ਸੋਸਾਇਟੀ ਵੱਲੋਂ ਦਸਵੰਦ ਫਾਊਂਡੇਸ਼ਨ ਦੇ ਪ੍ਰਧਾਨ ਲਵਲੀ ਕੁਮਾਰ ਦਾ ਕੀਤਾ ਗਿਆ ਵਿਸ਼ੇਸ਼ ਸਨਮਾਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨੌਜਵਾਨਾਂ ਵੱਲੋਂ ਲਵਲੀ ਕੁਮਾਰ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਦੀ ਅਗਵਾਈ ਹੇਠ ਬਟਾਲਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰਦੁਆਰਾ ਸ਼ਹੀਦਾਂ ਸਾਹਿਬ ਤੱਕ ਲਗਾਈ ਸੀ ਮੈਰਾਥਨ ਦੌੜ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਅਤੇ ਤੰਦਰੁਸਤ ਰਹਿਣ ਦਾ ਸੁਨੇਹਾ ਦਿੰਦੇ ਕੀਤੀ ਸੀ ਇਹ ਪਹਿਲ, ਜਿਸ ਦੀ ਸ਼ਹਿਰ 'ਚ ਚਾਰ ਚੁਫੇਰੇ ਹੋ ਰਹੀ ਹੈ ਪ੍ਰਸ਼ੰਸਾ ਅਤੇ ਨੌਜਵਾਨਾਂ 'ਚ ਵੀ ਭਾਰੀ ਉਤਸ਼ਾਹ ਦੇਖਣ ਨੂੰ ਪਾਇਆ ਜਾ ਰਿਹਾ ਹੈ। ਲਵਲੀ ਕੁਮਾਰ ਜੀ ਨੇ ਕਿਹਾ ਕਿ ਬਹੁਤ ਜਲਦ ਹੀ ਤੀਸਰੀ ਮੈਰਾਥਨ ਦੌੜ ਵੀ ਕੀਤੀ ਜਾਵੇਗੀ ਆਯੋਜਿਤ। ਆਓ ਸੁਣਦੇ ਹਾਂ ਕੀ ਹੈ ਕਹਿਣਾ ਉਹਨਾਂ ਦਾ।
ਮੈਂ ਜਿੰਮ ਜਾਂਦੇ ਸੀ ਆਪਾਂ ਤੇ ਗਰਾਊਂਡ ਵੀ ਆਪਾਂ ਜਾਂਦੇ ਸੀ ਤੇ ਬਸ ਇਦਾਂ ਹੀ ਵੇਖ ਕੇ ਮੋਟੀਵੇਟ ਹੋਏ ਆ ਸਾਰਿਆਂ ਤੋਂ।
ਇਹ ਕਿੰਨਵੀਂ ਮੈਰਾਥਨ ਦੌੜ ਸੀ ਤੁਹਾਡੀ?
ਦੂਸਰੀ ਮੈਰਾਥਨ ਦੌੜੀ।
ਕਿੱਥੋਂ ਕਿੱਥੋਂ ਤੱਕ? ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਪਹਿਲੀ ਦੌੜ ਸੀ ਤੁਹਾਡੀ?
ਕੱਥੂ ਨੰਗਲ ਤੱਕ ਹੀ, ਗੁਰਦੁਆਰਾ ਸਾਹਿਬ ਤੱਕ, ਬਟਾਲਾ ਵੀਵਾ ਜਿਮ ਤੋਂ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰਾ ਕੱਥੂ ਨੰਗਲ। ਤੇ ਦੂਸਰੀ ਹੁਣ ਸ਼ਹੀਦਾਂ ਸਾਹਿਬ ਦੀ ਲਗਭਗ 42 45 ਕਿਲੋਮੀਟਰ ਜਿਹੜੀ ਨੇ।
ਠੰਡ ਬਹੁਤ ਸੀਗੀ, ਰਿਸਪੌਂਸ ਕਿੱਦਾਂ ਦਾ ਮਿਲਿਆ? ਕਿਉਂਕਿ ਮੌਸਮ ਵੀ ਜਿਹੜਾ ਵੀ ਤੁਹਾਨੂੰ ਪਤਾ ਹੀ ਆ।
ਸਰ, ਠੰਡ ਤੇ ਬਹੁਤ ਜ਼ਿਆਦਾ ਸੀ, ਬਟ ਇਹ ਹੈ ਕਿ ਬਾਬਾ ਜੀ ਦੇ ਆਸ਼ੀਰਵਾਦ ਨਾਲ ਜਿਹੜੀ ਚੀਰ ਦੀ ਹੱਡ ਚੀਰਵੀਂ ਠੰਡ ਵਿੱਚ ਮੇਰੇ ਸਾਥੀਆਂ ਦਾ ਬਹੁਤ ਮੈਨੂੰ ਸਹਿਯੋਗ ਸੀ। ਸਾਡੇ ਜਨਰਲ ਐਸੋਸੀਏਸ਼ਨ ਦੇ ਪ੍ਰਧਾਨ ਜੋਗਿੰਦਰ ਨਰਾਲਾ ਜੀ ਤੇ ਮੇਰੇ ਵੀਰ ਈਸ਼ੂ ਰਾਂਚਲ ਜੀ, ਹਰਪ੍ਰੀਤ ਮਠਾਰੂ ਜੀ, ਅਰੁਣ ਸੇਖੜੀ ਜੀ ਔਰ ਸਾਡੀ ਜਿਮ ਦੀ ਟੀਮ, ਵਾਹਿਗੁਰੂ ਜੀ ਸਾਈਕਲਿੰਗ ਕਲੱਬ, ਇਹਨਾਂ ਸਾਰੇ ਸਾਥੀਆਂ ਦਾ ਬਹੁਤ ਜ਼ਿਆਦਾ ਯੋਗਦਾਨ ਸੀ ਤੇ ਇੰਨੀ ਜਿਹੜੀ ਆ ਸ਼ੀਤ ਲਹਿਰ ਦੇ ਬਾਵਜੂਦ ਉਹ ਸਾਰਾ ਸ਼ਹਿਰ ਦੇ ਮਤਲਬ ਆਪਣੇ ਜਿਹੜਾ ਉਹਨਾਂ ਨੇ ਮੇਰੇ ਨਾਲ ਬਾਈਪਾਸ ਤੱਕ ਮੈਰਾਥਨ ਦੌੜ ਲਗਾਈ ਹੈ ਤੇ ਇਹਨਾਂ ਦਾ ਵੀ ਬਹੁਤ ਜ਼ਿਆਦਾ ਸਾਨੂੰ ਸਪੋਰਟ, ਬਹੁਤ ਸਹਿਯੋਗ ਰਿਹਾ ਵਾ।
ਕਿੰਨੇ ਵਜੇ ਸ਼ੁਰੂ ਕੀਤਾ ਤੇ ਕਿੰਨੇ ਵਜੇ ਸਮਾਪਤੀ ਕੀਤੀ ਉਹ?
ਲਗਭਗ ਅਸੀਂ 7 ਕੁ ਵਜੇ ਨਾਲ ਸਟਾਰਟਿੰਗ ਕੀਤੀ ਸੀ ਤੇ ਉੱਥੇ ਅਸੀਂ 8 ਘੰਟੇ ਵਿੱਚ ਪਹੁੰਚ ਗਏ।
ਜੀ, ਧੰਨਵਾਦ ਜੀ।
ਗਲੋਬਲ ਸਨਾਤਨ ਸੇਵਾ ਸੋਸਾਇਟੀ ਵੱਲੋਂ ਲਵਲੀ ਜੀ ਨੂੰ ਅਸੀਂ ਵਿਸ਼ੇਸ਼ ਤੌਰ ਤੇ ਆਪਣੇ ਗ੍ਰਹਿ ਵਿਖੇ ਸੱਦ ਕੇ ਸਨਮਾਨਿਤ ਕਰ ਰਹੇ ਹਾਂ। ਇਸੇ ਤਰ੍ਹਾਂ ਹੀ ਲੋਕਾਂ ਨੂੰ ਨਸ਼ੇ ਤੋਂ ਜਾਗਰੂਕ ਕੀਤਾ ਜਾ ਰਿਹਾ ਹੈ ਵੀ ਲੋਕ ਨਸ਼ੇ ਤੋਂ ਛੁਟਕਾਰਾ ਪਾ ਕੇ ਖੇਡਾਂ ਵੱਲ ਰੁਝਾਨ ਦੇਣ। ਲਵਲੀ ਜੀ ਦੀ ਬਹੁਤ ਹੀ ਮਿਹਨਤ ਸਦਕਾ ਅੱਜ ਲੋਕ ਇਹਨਾਂ ਤੋਂ ਬਹੁਤ ਪ੍ਰਸੰਸ ਹੋ ਕੇ, ਖੁਸ਼ ਹੋ ਕੇ ਨਸ਼ੇ ਨੂੰ ਛੱਡ ਕੇ ਖੇਡਾਂ ਵੱਲ ਉਤਸ਼ਾਹਿਤ ਕਰ ਰਹੇ ਨੇ।
ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਇੱਕ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ, ਜਿਹਦੀ ਅਗਵਾਈ ਸਾਡੇ ਲਵਲੀ ਜੀ ਨੇ ਕੀਤੀ ਔਰ ਇਹਨਾਂ ਦੇ ਨਾਲ ਬਹੁਤ ਵੱਡੀ ਟੀਮ ਸੀ। ਇਹ ਵੀਵਾ ਜਿਮ ਤੋਂ ਲੈ ਕੇ ਗੁਰਦੁਆਰਾ ਸ਼ਹੀਦਾਂ ਅੰਮ੍ਰਿਤਸਰ ਸਾਹਿਬ ਵਿਖੇ ਇਹਨਾਂ ਨੇ ਇਹ ਦੌੜ ਲਗਾਈ। ਮੈਂ ਸਮਝਦਾ ਹਾਂ ਕਿ ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਨੌਜਵਾਨ ਪੀੜ੍ਹੀ ਦੇ ਲਈ ਇਹ ਸਾਨੂੰ ਇਹ ਚਾਹੀਦਾ ਹੈ ਕਿ ਇਹ ਨੌਜਵਾਨ ਪੀੜ੍ਹੀ ਜਿਹੜੀ ਹੈ ਸਾਡੀ, ਉਹ ਇਸ ਨੂੰ ਅਪਣਾਵੇ ਔਰ ਦੌੜਾਂ ਲਗਾ ਕੇ, ਜਿਹੜਾ ਸਵੇਰੇ ਸੈਰ ਕਰਕੇ, ਕਸਰਤ ਕਰਕੇ ਆਪਣਾ ਜੀਵਨ ਜਿਹੜਾ ਖੁਸ਼ਹਾਲ ਬਣਾਵੇ, ਤਾਂ ਹੀ ਨਸ਼ਿਆਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ।
ਦੇ ਰਾਸ਼ਟਰੀ ਪ੍ਰਧਾਨ ਆਜ਼ਾਦ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ, ਸਾਡੇ ਪੰਜਾਬ ਪ੍ਰਧਾਨ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ ਦੀ ਅਗਵਾਈ ਹੇਠ ਆਪਣੇ ਬਹੁਤ ਹੀ ਪਿਆਰੇ ਸਾਡੇ ਵੀਰ ਲਵਲੀ ਜੀ ਨੇ ਜਿਹੜਾ ਇੱਕ ਰਿਕਾਰਡ ਕਾਇਮ ਕੀਤਾ ਹੈ, ਬਟਾਲਾ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਮੈਰਾਥਨ ਕੀਤੀ ਹੈ, ਜਿਹਦਾ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਤੇ ਪਿਆਰ ਮਿਲਿਆ। ਇਹਨਾਂ ਨੂੰ ਅੱਜ ਸਨਮਾਨਿਤ ਕਰਕੇ ਇਹਨਾਂ ਦਾ ਹੋਰ ਹੌਸਲਾ ਅਫਜ਼ਾਈ ਕੀਤੀ ਗਈ ਹੈ ਤਾਂ ਕਿ ਇਹ ਸ਼ਹਿਰ 'ਚ ਹੋਰ ਨਸ਼ੇ ਪ੍ਰਤੀ ਜਾਗਰੂਕ ਕਰਦੇ ਰਹਿਣ। ਬਹੁਤ ਬਹੁਤ ਸ਼ੁਕਰੀਆ।